ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਸ਼ਰਮਨਾਕ ਖਬਰ ਸਾਹਮਣੇ ਆਈ ਹੈ ਪਠਾਨਕੋਟ ਤੋਂ, ਜਿੱਥੇ ਮਾਂ ਦੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ 13 ਸਾਲ ਦੀ ਨਬਾਲਗ ਬੱਚੀ ਘਿਨਾਉਣੀ ਹਰਕਤਾਂ ਦੀ ਸ਼ਿਕਾਰ ਹੋਈ ਹੈ। ਬੱਚੀ ਦੀ ਮਾਂ ਦੇ ਪ੍ਰੇਮੀ ਨੇ ਹੀ ਬੱਚੀ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਤੇ ਪਿਛਲੇ 1 ਮਹੀਨੇ ਤੋਂ ਉਹ ਬੱਚੀ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਸੀ। ਪੀੜਤ ਬੱਚੀ ਆਪਣੇ ਪਿਤਾ ਤੋਂ ਅਲੱਗ ਆਪਣੀ ਮਾਂ ਦੇ ਨਾਲ ਰਹਿ ਰਹੀ ਸੀ। ਲਗਾਤਾਰ 1 ਮਹੀਨੇ ਤੋਂ ਪ੍ਰਤਾੜਿਤ ਹੋਣ ਤੋਂ ਬਾਅਦ ਪੀੜਤ ਬੱਚੀ ਨੇ ਇਸ ਦੀ ਜਾਣਕਾਰੀ ਆਪਣੇ ਪਿਤਾ ਨੂੰ ਦਿੱਤੀ, ਜਿਸ ਤੋਂ ਬਾਅਦ ਲੜਕੀ ਦਾ ਪਿਤਾ ਪੁਲਿਸ ਨੂੰ ਸ਼ਿਕਾਇਤ ਦੇਣ ਪਹੁੰਚਿਆ, ਜਿਸ ਨੇ ਪੁਲਿਸ ਦੇ ਅੱਗੇ ਮਦਦ ਦੀ ਗੁਹਾਰ ਲਗਾਉਂਦਿਆਂ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਬੱਚੀ ਮੇਰੀ 1.5 ਮਹੀਨੇ ਦੇ ਜਿਹੜੀ ਮੇਰੀ ਘਰ ਵਾਲੀ ਹੈਗੀ ਆ, ਥਾਣੇ ਵਿੱਚ ਉਹਨੇ ਰਾਜੀਨਾਮਾ ਕਰਵਾਉਣ ਦੀ ਕੁਛ ਕਹਿਣ ਦੀ ਕਿ ਮੈਂ ਕਿਰਾਏ 'ਤੇ ਰਹਿਣਾ ਚਾਹੁੰਦੀ ਹਾਂ। ਮੈਂ ਪੁਲਿਸ ਵਾਲਿਆਂ ਨੂੰ ਕਹਿਣ ਦੇ ਸੀ ਕਿ ਇਹ ਕਿਰਾਏ 'ਤੇ ਇਕੱਲੀ ਕਿਹਦੇ ਨਾਲ ਰਹੇਗੀ? ਪੁਲਿਸ ਵਾਲੇ ਕਹਿਣ ਦੇ ਸੀ ਕਿ ਇਕੱਲੀ ਰਹੇਗੀ, ਕਿਰਾਏ 'ਤੇ ਰਹੇਗੀ। ਬਾਕੀ ਦੂਸਰੀ ਗੱਲ ਰਹੀ ਕਿ ਜਿਹੜੀ ਮੇਰੀ ਬੱਚੀ ਹੈਗੀ, ਉਹ ਕਹਿੰਦੀ ਮੈਂ ਕੁੜੀ ਰੱਖਣੀ ਆਪਣੇ ਨਾਲ। ਕੁੜੀ 1.5 ਮਹੀਨਾ ਇਹਨਾਂ ਨੇ ਆਪਣੇ ਕੋਲ ਰੱਖੀ ਆ ਘਰ ਵਾਲੀ ਮੇਰੀ ਨੇ। ਉਸ ਤੋਂ ਬਾਅਦ ਮੈਨੂੰ ਜਦੋਂ ਥੋੜ੍ਹੀ ਕੁ ਦੇਰ ਬਾਅਦ ਪਤਾ ਲੱਗਦਾ ਕਿ ਕੁੜੀ ਮੇਰੀ ਕਿੱਥੇ ਰਹਿਣ ਦੀ ਹੈ। ਜਿੰਨੀ ਦੇਰ ਨੂੰ ਪਤਾ ਲੱਗਦਾ ਸੀ, ਉਨੀ ਦੇਰ ਜਿਹੜਾ ਗੌਤਮ ਨਾਂ ਦਾ ਸ਼ਖਸ ਹੈਗਾ ਆ, ਮੇਰੀ ਘਰ ਵਾਲੀ ਨਾਲ ਜਿਹੜਾ ਰਹਿੰਦਾ ਹੈਗਾ ਆ, ਉਹ ਕਮਰੇ ਚੇਂਜ ਕਰਵਾ ਦਿੰਦਾ ਸੀ। ਜਦੋਂ ਕਮਰੇ ਚੇਂਜ ਕਰਵਾਉਂਦਾ ਸੀ ਤਾਂ ਮੈਂ ਜਦੋਂ ਜਾਂਦਾ ਸੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਡਿਆ ਅਤੇ ਕੀ ਨਹੀਂ। ਹੁਣ ਕੱਲ੍ਹ ਪਰਸੋਂ ਤੋਂ ਮੇਰੀ ਕੁੜੀ ਹੈ ਜਿਹੜੀ ਕਿਸੇ ਹੱਥ ਸਹੇਲੀ ਹੱਥ ਸੁਨੇਹਾ ਭੇਜਣ ਦੀ ਕਿ ਮੇਰੇ ਨਾਲ ਡੈਡੀ ਇੱਦਾਂ ਦਾ ਹੋਣ ਡਿਆ, ਮੈਂ ਮਰ ਜਾਣਾ ਆ। ਫਿਰ ਮੈਨੂੰ ਕੱਲ੍ਹ ਮੇਰੀ ਕੁੜੀ ਮਿਲੀ ਹੈਗੀ ਆ। ਉਹ ਕੁੜੀ ਮੇਰੀ ਮੈਨੂੰ ਕਹਿਣ ਦੀ ਕਿ ਡੈਡੀ ਮੈਨੂੰ ਲੈ ਚੱਲ, ਮੈਂ ਕੁਛ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ। ਫਿਰ ਮੈਂ ਜਦੋਂ ਆਇਆ, ਆਪਣੇ ਨਾਲ ਕੁੜੀ ਲਿਆਤੀ ਆ, ਫਿਰ ਉਹ ਮੈਨੂੰ ਕਹਿਣ ਡਈ, ਡੈਡੀ ਕਿ ਮੈਂ ਜੋ ਗੱਲ ਮੇਰੇ ਨਾਲ ਹੋਣ ਡਈ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਮੈਂ ਆਪਣੀ ਚਾਚੀ ਨੂੰ ਦੱਸਣੀ ਆ। ਫਿਰ ਉਹਨੇ ਜਿੰਨੀ ਵੀ ਜੋ ਵੀ ਉਹਦੇ ਨਾਲ ਵਾਤਾਵਰਨ ਜੋ ਵੀ ਆ, ਉਹ ਸਾਰਿਆਂ ਨੇ ਆਪਣੀ ਚਾਚੀ ਨੂੰ ਦੱਸਿਆ ਜੀ। ਉਹ ਇਸ ਵੇਲੇ ਘੁੰਮਣ ਡੇ ਦੇ ਆ, ਅੱਗੇ ਪਿੱਛੇ ਦੌੜਨ ਡੇ ਦੇ ਆ, ਭੱਜਣ ਡੇ ਦੇ ਆ। ਹੁਣ
ਰਾਤੀ ਪੁਲਿਸ ਕੋਲੋਂ ਭਗੌੜੇ ਆ।
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ ਉਮਰ 13 ਸਾਲ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ ਵੱਲੋਂ?
ਮੰਗ ਅਸੀਂ ਇਹ ਕਰਦੇ ਹਾਂ ਕਿ ਜਿਹੜਾ ਮੇਰੀ ਕੁੜੀ ਦੇ ਅੱਤਿਆਚਾਰ ਹੋਣ ਦਾ, ਮੈਨੂੰ ਇਹਦਾ ਇਨਸਾਫ ਚਾਹੀਦਾ ਜੀ।
ਇਸ ਤਰ੍ਹਾਂ ਕੀ ਗੱਲਬਾਤ ਇਸ ਹੈ, ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ, ਬੱਚੇ ਦੇ ਨਾਲ ਇੰਨਾ ਗਲਤ ਕੀਤਾ ਗਿਆ ਆ ਤੇ ਛੇੜਛਾੜ ਹੋਈ ਹੈ ਬੱਚੇ ਦੇ ਨਾਲ। ਸਾਰਾ ਪਰਿਵਾਰ ਔਰ ਸਾਰਾ ਮਤਲਬ ਸੋਗ ਦੀ ਲਹਿਰ ਵਿੱਚ ਹੈ ਇਸ ਟਾਈਮ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ, ਜਿਹੜਾ ਗੌਤਮ ਨਾਮ ਦਾ ਸ਼ਖਸ ਹੈ, ਇਹਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਸ ਨੇ ਇਸ ਛੋਟੀ ਜਿਹੀ ਬੱਚੀ ਦੇ ਨਾਲ, ਨਾਬਾਲਿਗ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ, ਇੰਨਾ ਗਲਤ ਟੱਚ ਕਰਕੇ, ਗਲਤ ਛੇੜਖਾਨੀ ਕਰਕੇ ਬੱਚੇ ਨੂੰ ਮੌਤ ਦੇ ਮੂੰਹ 'ਚ ਧਕੇਲਣ ਦੀ ਕੋਸ਼ਿਸ਼ ਕੀਤੀ ਗਈ ਆ।
ਕਿੱਥੋਂ ਰਹਿਣ ਵਾਲਾ ਗੌਤਮ ਔਰ ਨਾਲ ਕੌਣ ਕੌਣ ਹੈ?
ਗੌਤਮ ਚਾਰ ਮਰਲਾ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮਰਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮੁਹੱਲਾ ਵਾਸੀ ਆ, ਤੇ ਆਪਾਂ ਇਹੀ ਚਾਹਾਂਗੇ, ਇਹਨਾਂ ਦੇ ਨਾਲ ਖੜੇ ਆ ਸਾਰੇ ਮੁਹੱਲਾ ਵਾਸੀ, ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ।
ਫਿਲਹਾਲ ਪੀੜਤ ਬੱਚੀ ਦੀ ਮਾਂ ਅਤੇ ਉਸ ਦਾ ਪ੍ਰੇਮੀ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਰੀਸੈਂਟਲੀ ਥੋੜ੍ਹੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਆ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ।
ਸੋ ਆਪੇ ਆਪਾਂ ਸਾਡੇ lady inspector Rupinder Kaur, SHO Mamun Cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਵੀ ਰਾਤ ਨੂੰ ਕੰਪਲੇਂਟ ਕੀਤੀ ਸੀਗੀ ਤੇ ਬੰਦੇ ਲੈ ਵੀ ਗਏ ਸੀ, ਲੇਕਿਨ ਅਜੇ ਪਤਾ ਨਹੀਂ ਉਹਨਾਂ ਦਾ ਕੀ ਕੀਤਾ।
ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਇਹਨਾਂ ਕੋਈ ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ, ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।